ਮਾਏ ਮੇਰੀਏ ਨੀ ਗਲਾ ਮੇਰਾ ਵੱਢ ਦਿੰਦੀਓ, ਮਾਏ ਮੇਰੀਏ ਨੀ ਗਲਾ ਮੇਰਾ ਵੱਢ ਦਿੰਦੀਓ।
ਮੇਰੀਏ ਨੀ ਗਲਾ ਮੇਰਾ ਵੱਢ ਦਿੰਦੀਓ, ਮਾਏ ਮੇਰੀਏ ਨੀ ਗਲਾ ਮੇਰਾ ਵੱਢ ਦਿੰਦੀਓ।
ਮਾਏ ਮੇਰੀਏ ਨੀ ਜ਼ੁਲਮ ਕਮਾਇਆ ਤੇ ਗਲਾ ਮੇਰਾ ਕਿਉਂ ਨਹੀਂ ਵੱਢਿਆ?
ਮਾਏ ਮੇਰੀਏ ਨੀ ਜ਼ੁਲਮ ਕਮਾਇਆ ਤੇ ਗਲਾ ਮੇਰਾ ਕਿਉਂ ਨੀ ਵੱਢਿਆ?
ਮਾਂ ਆਂਦੀ ਆ, ਮਾਂ ਆਂਦੀ, ਪੁੱਤ ਮੈਂ ਤੇਰਾ ਗਲਾ ਕਿਉਂ ਵੱਢਿਆ? ਮਾਂ ਮਾਵਾਂ ਕਿਤੇ ਆਪਦੇ ਪੁੱਤਾਂ ਦੇ ਗਲੇ ਵੱਢ ਦਿੰਦੀ ਨਾ। ਤੇ ਮਾਂ ਤੂੰ ਮੇਰੇ ਵਾਸਤੇ ਜ਼ੁਲਮ ਕਮਾਤਾ, ਮੈਂ ਜੁਲਾਹਿਆਂ ਦੇ ਘਰ ਦਾ ਜੰਮਿਆ, ਤਣਨਾ ਬੁਣਨਾ ਕੰਮ ਆਪਣਾ। ਜਦੋਂ ਮੈਂ ਸੂਟਾ ਮਾਰਦਾ ਉਦੋਂ ਪਰਮਾਤਮਾ ਨੂੰ ਭੁੱਲ ਜਾਂਦਾ। ਹਿਸਾਬ ਲਾ ਲਓ ਸਿੰਘੋ ਕਿ ਤੁਸੀਂ ਸਦਾ ਹੀ ਟੁੱਟੇ ਜੇ, ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਸਵਾਸ ਦੀ ਕੀ ਕੀਮਤ।
ਵਾਹਿਗੁਰੂ। ਵਾਹ।
ਮੈਂ ਨਹੀਂ ਆਂਦਾ, ਇਹ ਬਾਬਾ ਕਬੀਰ ਸਾਹਿਬ ਜੀ ਆਂਦੇ ਇਹਦੇ ਨੂੰ ਤਾਂ ਮਾਰ ਦੇਣੀਓ, ਮਾਏ ਮੇਰਾ ਉਦੋਂ ਹੀ ਗਲ ਘੁੱਟਦੀ ਉਹਦੇ ਚੰਗਾ ਏ, ਤੇ ਮੈਨੂੰ ਆਹ ਦੁੱਖ ਤਾਂ ਨਾ ਸਹਿਣੇ ਪੈਂਦੇ।
ਉਹ ਚੰਗਾ। ਵਾਹਿਗੁਰੂ।
ਇਸ ਕਾਰਨ ਕਰਕੇ ਗੱਲਾਂ ਘੱਟ ਕਰਿਆ ਕਰੋ, ਨਾਮ ਜ਼ਿਆਦਾ ਜਪਿਆ ਕਰੋ, ਤੁਹਾਡਾ ਜੀਵਨ ਤੁਹਾਨੂੰ।
ਵਾਹ। ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ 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 ਵਾਹਿਗੁਰੂ।
ਮਾਨ ਮੁਨੀ ਮਨ ਵਰਗਨੇ ਮਾਨ ਸਭੀ ਨੂੰ ਖਾਏ।
ਵਾਹਿਗੁਰੂ।
ਜਿੰਨੇ ਜਿੰਨੇ ਅਸੀਂ ਲੋਕ ਆਏ ਆ, ਜਿਵੇਂ ਜਿਵੇਂ ਸਾਡਾ ਕਾਰੋਬਾਰ ਆ, ਤਿਵੇਂ ਤਿਵੇਂ ਹਰ ਇੱਕ ਨੂੰ ਮਾਣ ਤੁਰਿਆ ਹੀ ਹੁੰਦਾ। ਕਿਸੇ ਨੂੰ ਮਾਇਆ ਦਾ ਮਾਣ, ਕਿਸੇ ਨੂੰ ਧਰਤੀ ਦਾ ਮਾਣ, ਕਿਸੇ ਨੂੰ ਕਾਰਾਂ ਦਾ ਮਾਣ, ਕਿਸੇ ਨੂੰ ਆਪਦੀ ਜਵਾਨੀ ਦਾ ਮਾਣ, ਕਿਸੇ ਨੂੰ ਆਪਦੀ ਪੜ੍ਹਾਈ ਦਾ ਮਾਣ, ਕਿਸੇ ਨੂੰ ਆਪਦੇ ਹੁਸਨ ਦਾ ਮਾਣ। ਇਹ ਮਾਣ ਤੁਰੇ ਹੀ ਆਉਂਦੇ ਆ।
ਵਾਹਿਗੁਰੂ।
ਇੱਕ ਇਹ ਬਹਿ ਭੈਣ ਜੀ, ਜੀ ਆਇਆਂ ਨੂੰ ਕੁਰਸੀ ਤੇ ਬਹਿ।
ਇਹ ਮਾਣ ਤੋਂ ਬਚਣ ਵਾਸਤੇ ਤਾਈਓ ਦੇ ਮਹਾਰਾਜ ਮਾਣ ਮੁੰਨੀ ਮਨ ਵਰਗਦੇ, ਮਾਣ ਸਭੀ ਨੂੰ ਖਾਏ। ਇਹਦੇ ਤੋਂ ਬਚਣ ਵਾਸਤੇ ਗੁਰੂ ਕਰੇ ਕਿਰਪਾ, ਤੁਹਾਡਾ ਜੀਵਨ ਧੰਨ ਹੋ ਜਾਵੇ। ਨਿਮਰਤਾ ਦੇ ਨਾਲ ਖਾਇਆ ਕਰੋ। ਇਹ ਨਿਮਰਤਾ ਦੇ ਨਾਲ ਹੀ ਕਿਸੇ ਦੇ ਨਾਲ ਕੋਈ ਗੱਲਬਾਤ ਕਰਨੀ ਤੇ ਨਿਮਰਤਾ ਦੇ ਵਿੱਚ ਕਰਿਆ ਕਰੋ, ਤਾਂ ਕਿ ਤੁਹਾਡੇ ਅੰਦਰ ਵੀ ਗੁਰੂ ਕਿਰਪਾ ਕਰਕੇ ਨਿਮਰਤਾ ਪਾ ਦੇਵੇ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।